옛날에 이러한 일이 한번 있었다고 합니다.
ਪਹਿਲਾਂ ਕਿਸੇ ਨੇ ਮੈਨੂੰ ਇੱਕ ਪ੍ਰਚਾਰਕ ਦੀ ਕਹਾਣੀ ਸੁਣਾਈ ਸੀ।
어떤 그 믿음이 아주 독실하고 돈독했던 한 사람이 있었는데 복음을 많이 전하다 보니까 주변으로부터 많은 핍박과 외면과 질시를 당하면서 그러한 중에서도 복음의 말씀을 힘써 외치면서 세상을 구제해야 되겠다, 이 세상을 살려야 되겠다는 이 같은 그 믿음을 갖고 열심히 하나님 주신 복음의 도를 전했다고 합니다.
ਉਹ ਬਹੁਤ ਸਮਰਪਿਤ ਸੀ ਅਤੇ ਉਹਨਾਂ ਵਿੱਚ ਪੱਕਾ ਵਿਸ਼ਵਾਸ ਸੀ। ਕਿਉਂਕਿ ਉਸਨੇ ਲਗਨ ਨਾਲ ਖੁਸ਼ਖਬਰੀ ਦਾ ਪ੍ਰਚਾਰ ਕੀਤਾ, ਇਸ ਲਈ ਉਸ ਨੂੰ ਆਪਣੇ ਆਲੇ-ਦੁਆਲੇ ਦੇ ਲੋਕਾਂ ਦੁਆਰਾ ਸਤਾਇਆ ਗਿਆ ਅਤੇ ਤੁੱਛ ਜਾਣਿਆ ਗਿਆ। ਫਿਰ ਵੀ ਉਸਨੇ ਦੁਨੀਆ ਨੂੰ ਬਚਾਉਣ ਲਈ ਦਲੇਰੀ ਨਾਲ ਖੁਸ਼ਖਬਰੀ ਦਾ ਪ੍ਰਚਾਰ ਕੀਤਾ। ਉਸਨੇ ਇਸ ਸੰਸਾਰ ਨੂੰ ਬਚਾਉਣ ਦੇ ਦ੍ਰਿੜ ਇਰਾਦੇ ਨਾਲ ਪਰਮੇਸ਼ਵਰ ਦੀ ਖੁਸ਼ਖਬਰੀ ਦੀ ਸੱਚਾਈ ਦਾ ਪੂਰੀ ਲਗਨ ਨਾਲ ਪ੍ਰਚਾਰ ਕੀਤਾ। ਇੱਕ ਦਿਨ ਉਹ ਇੱਕ ਪਿੰਡ ਗਿਆ।
그런데 한 동리에 가다가 보니까 그 동네 사람들이 모두가 다 그 전도자를 비방을 하고 욕을 하고 돌을 던지고 침을 뱉고 뺨을 치는 일들은 부지기수한 일들이 있습니다.
ਪਿੰਡ ਦੇ ਸਾਰੇ ਲੋਕਾਂ ਨੇ ਉਸ ਦੀ ਨਿੰਦਾ ਕੀਤੀ, ਉਸ ਦੀ ਬੇਇੱਜ਼ਤੀ ਕੀਤੀ ਅਤੇ ਉਸ ਨੂੰ ਪੱਥਰ ਮਾਰੇ। ਕਈਆਂ ਨੇ ਉਸ ਤੇ ਥੁੱਕਿਆ ਅਤੇ ਉਸ ਦੇ ਮੂੰਹ ਤੇ ਥੱਪੜ ਮਾਰਿਆ।
그래도 이 전도자는 흔들림 없이 자기가 해야 할 하나님의 말씀만 전하는 일에만 마음을 온전히 기울였습니다.
ਫਿਰ ਵੀ ਉਹ ਪ੍ਰਚਾਰਕ ਨਿਰਾਸ਼ ਨਹੀਂ ਹੋਇਆ, ਪਰ ਆਪਣਾ ਪੂਰਾ ਮਨ ਪਰਮੇਸ਼ਵਰ ਦੇ ਵਚਨ ਦਾ ਪ੍ਰਚਾਰ ਕਰਨ ਲਈ ਸਮਰਪਿਤ ਕਰ ਦਿੱਤਾ। ਇਸ ਦੌਰਾਨ ਪਿੰਡ ਦਾ ਇੱਕ ਵਿਅਕਤੀ ਉਸ ਦਾ ਰਵੱਈਆ ਦੇਖ ਰਿਹਾ ਸੀ ਅਤੇ ਉਹ ਉਤਸੁਕ ਹੋ ਗਿਆ।
그래서 그의 이와 같은 태도를 옆에서 무심히 보고 있던 마을 사람 중에 한 사람이 당신은 화가 나지 않습니까?
ਉਸਨੇ ਪ੍ਰਚਾਰਕ ਨੂੰ ਪੁੱਛਿਆ, ਕੀ ਤੁਸੀਂ ਗੁੱਸੇ ਨਹੀਂ ਹੋ?
저 사람들이 당신이 아무런 잘못한 일도 없는데 질시하고 모욕적인 언사를 퍼붓고 당신의 일거수일투족에 대해서 비판을 하고 여러 가지 불평과 불만 어린 얘기로서 당신 귀에 들려주고 때로는 침을 뱉기도 하고 뺨을 치기도 하는 일도 부지기수인데 한 번도 화를 내는 일을 못 봤으니 도대체 어찌 된 일입니까?
ਭਾਵੇਂ ਤੁਸੀਂ ਕੁਝ ਵੀ ਗਲਤ ਨਹੀਂ ਕੀਤਾ, ਪਰ ਉਹ ਤੁਹਾਨੂੰ ਤੁੱਛ ਜਾਣਦੇ ਹਨ ਅਤੇ ਤੁਹਾਡਾ ਅਪਮਾਨ ਕਰਦੇ ਹਨ। ਉਹ ਤੁਹਾਡੇ ਹਰ ਕੰਮ ਲਈ ਤੁਹਾਡੀ ਆਲੋਚਨਾ ਕਰਦੇ ਹਨ ਅਤੇ ਤੁਹਾਡੇ ਬਾਰੇ ਬੁੜਬੁੜਾਉਂਦੇ ਅਤੇ ਸ਼ਿਕਾਇਤ ਕਰਦੇ ਰਹਿੰਦੇ ਹਨ। ਕਈ ਵਾਰ ਉਹ ਤੁਹਾਡੇ ਤੇ ਥੁੱਕਦੇ ਹਨ ਅਤੇ ਤੁਹਾਡੇ ਮੂੰਹ ਤੇ ਥੱਪੜ ਵੀ ਮਾਰਦੇ ਹਨ। ਹਾਲਾਂਕਿ ਮੈਂ ਤੁਹਾਨੂੰ ਕਦੇ ਗੁੱਸੇ ਹੁੰਦੇ ਨਹੀਂ ਦੇਖਿਆ। ਇਹ ਕਿਵੇਂ ਸੰਭਵ ਹੈ?
하고 그 마을 사람 중에 한 사람이 신기하다는 듯이 얘기를 했습니다.
ਪਿੰਡ ਵਾਲਿਆਂ ਨੇ ਹੈਰਾਨੀ ਨਾਲ ਉਸ ਪ੍ਰਚਾਰਕ ਨੂੰ ਪੁੱਛਿਆ। ਫਿਰ ਪ੍ਰਚਾਰਕ ਨੇ ਜਵਾਬ ਦਿੱਤਾ, ਜਦੋਂ ਕੋਈ ਦੂਜਿਆਂ ਨੂੰ ਕੁਝ ਦਿੰਦਾ ਹੈ ਤਾਂ ਉਹ ਸਿਰਫ ਉਹੀ ਦੇ ਸਕਦਾ ਹੈ ਜੋ ਉਸ ਕੋਲ ਹੈ, ਹੈ ਨਾ?
그러니까 이 전도자가 사람이 사람에게 무언가를 주게 될 때는 자기가 가진 것을 줄 수 있는 것이 이치가 아니겠습니까? 라고 얘기를 했습니다.
ਉਸਨੇ ਅੱਗੇ ਕਿਹਾ, ਜਦ ਕਿ ਮੇਰੇ ਕੋਲ ਗੁੱਸਾ ਨਹੀਂ ਹੈ ਤਾਂ ਮੈਂ ਦੂਜਿਆਂ ਨੂੰ ਗੁੱਸਾ ਕਿਵੇਂ ਦੇ ਸਕਦਾ ਹਾਂ?
그런데 나는 분노라는 것이 없으니 어찌 사람들에게 분노를 나눠줄 수 있겠습니까?
ਜਦ ਕਿ ਮੇਰੇ ਕੋਲ ਨਫ਼ਰਤ ਨਹੀਂ ਹੈ ਇੱਕ ਤਾਂ ਮੈਂ ਦੂਜਿਆਂ ਨੂੰ ਕਿਵੇਂ ਨਫ਼ਰਤ ਦੇ ਸਕਦਾ ਹਾਂ?
내게는 미움이라는 것을 갖지 못하고 있으니 어찌 사람들에게 미움을 나눠줄 수 있습니까?
ਮੇਰੇ ਅੰਦਰ ਦੂਜਿਆਂ ਪ੍ਰਤੀ ਈਰਖਾ ਦੀ ਕੋਈ ਭਾਵਨਾ ਵੀ ਨਹੀਂ ਹੈ।
사람들에 대해서 질시라는 감정이 없으니 어찌 사람들을 미워하고 싫어하고 시기하고 분내는 이와 같은 것을 나눠줄 수가 있겠습니까?
ਇਸ ਲਈ ਜਦੋਂ ਮੇਰੇ ਕੋਲ ਦੂਜਿਆਂ ਨਾਲ ਗੁੱਸਾ, ਨਫ਼ਰਤ ਜਾਂ ਈਰਖਾ ਨਹੀਂ ਹੈ ਤਾਂ ਮੈਂ ਕਿਵੇਂ ਉਹ ਦੇ ਸਕਦਾ ਹਾਂ? ਉਸਨੇ ਸਿੱਟਾ ਕੱਢਿਆ, ਮੇਰੇ ਕੋਲ ਜੋ ਕੁਝ ਹੈ ਉਹ ਮੈਂ ਦੂਜਿਆਂ ਨੂੰ ਦੇ ਸਕਦਾ ਹਾਂ, ਪਰ ਜੋ ਮੇਰੇ ਕੋਲ ਨਹੀਂ ਹੈ ਉਹ ਮੈਂ ਦੂਜਿਆਂ ਨੂੰ ਨਹੀਂ ਦੇ ਸਕਦਾ।
그러니까 남들에게 갖고 있는 것을 베풀 수 있지만 갖지 못하는 것은 베풀 수가 없습니다.
ਮੇਰੇ ਅੰਦਰ ਕੋਈ ਨਫ਼ਰਤ ਨਹੀਂ ਹੈ। ਮੇਰੇ ਅੰਦਰ ਕੋਈ ਗੁੱਸਾ ਨਹੀਂ ਹੈ।
내게는 미움도 없고 분노라는 것도 갖지 못했으니 어찌 저들에게 그런 것을 베풀어 줄 수 있겠습니까?
ਇਸ ਤਰ੍ਹਾਂ ਮੈਂ ਉਹਨਾਂ ਚੀਜ਼ਾਂ ਨੂੰ ਕਿਵੇਂ ਉਹਨਾਂ ਨਾਲ ਸਾਂਝੀਆਂ ਕਰ ਸਕਦਾ ਹਾਂ?
라는 과연 그리스도인만이 가질 수 있는 이러한 그 품성이 아닐까 하는 생각이 듭니다.
ਮੈਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਦਾ ਚਰਿੱਤਰ ਸਿਰਫ ਮਸੀਹੀ ਕੋਲ ਹੀ ਹੋ ਸਕਦਾ ਹੈ।
우리가 이 세상을 살아가면서 당하는 여러 가지 많은 불행한 일들과 여러 가지 많은 그 괴로움 가운데서도 항상 우리 안에 그리스도가 계심을 인지하고 그리스도가 항상 내 속에 역사되어 있다는 이 사실을 생각함으로써 세상 한 가지의 그 불행과 만 가지의 고통과 만 가지의 그 고뇌를 하는 이 인생사 가운데서 항상 그 위로 속에서 하나님과 더불어 동행할 수 있음을 예수님께서는 가르침을 주고 있습니다.
ਜਦੋਂ ਅਸੀਂ ਇਸ ਸੰਸਾਰ ਵਿੱਚ ਰਹਿੰਦੇ ਹਾਂ, ਅਸੀਂ ਕਈ ਤਰ੍ਹਾਂ ਦੀਆਂ ਮੁਸੀਬਤਾਂ ਦਾ ਸਾਹਮਣਾ ਕਰ ਸਕਦੇ ਹਾਂ ਅਤੇ ਬਹੁਤ ਸਾਰੇ ਦੁੱਖਾਂ ਵਿੱਚੋਂ ਲੰਘ ਸਕਦੇ ਹਾਂ। ਹਾਲਾਂਕਿ ਸਾਨੂੰ ਹਮੇਸ਼ਾ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਮਸੀਹ ਸਾਡੇ ਵਿੱਚ ਵੱਸਦਾ ਹੈ ਅਤੇ ਆਪਣੇ ਆਪ ਨੂੰ ਇਹ ਯਾਦ ਦਿਵਾਉਣਾ ਕਦੇ ਨਹੀਂ ਭੁੱਲਣਾ ਚਾਹੀਦਾ ਕਿ ਮਸੀਹ ਹਮੇਸ਼ਾ ਸਾਡੇ ਵਿੱਚ ਕੰਮ ਕਰਦੇ ਹਨ। ਇਸ ਤਰ੍ਹਾਂ, ਸੰਸਾਰ ਵਿੱਚ ਹਜ਼ਾਰਾਂ ਮੁਸੀਬਤਾਂ ਅਤੇ ਹਰ ਕਿਸਮ ਦੇ ਦਰਦਾਂ ਅਤੇ ਦੁੱਖਾਂ ਦੇ ਬਾਵਜੂਦ, ਅਸੀਂ ਹਮੇਸ਼ਾ ਪਰਮੇਸ਼ਵਰ ਨਾਲ ਸੁੱਖ ਵਿੱਚ ਚੱਲ ਸਕਾਂਗੇ। ਯਿਸੂ ਨੇ ਵੀ ਸਾਨੂੰ ਇਹ ਸਬਕ ਸਿਖਾਇਆ।
내가 너 안에, 너가 내 안에 참으로 하나님이 함께 하시는 우리라는 사실을 생각하시고 어려운 일이 있을 적마다 하나님의 사람으로서 하나님을 생각하시고 천국을 생각합시다.
ਯਿਸੂ ਨੇ ਕਿਹਾ, ਸੋ ਮੇਰੇ ਵਿੱਚ ਰਹਿੰਦਾ ਹੈ ਅਰ ਮੈਂ ਉਸ ਵਿੱਚ। ਇਹ ਯਾਦ ਰੱਖਦੇ ਹੋਏ ਕਿ ਪਰਮੇਸ਼ਵਰ ਹਮੇਸ਼ਾ ਸਾਡੇ ਨਾਲ ਹਨ, ਆਓ ਅਸੀਂ ਜਦੋਂ ਵੀ ਮੁਸ਼ਕਿਲਾਂ ਦਾ ਸਾਹਮਣਾ ਕਰੀਏ, ਪਰਮੇਸ਼ਵਰ ਦੇ ਲੋਕਾਂ ਦੇ ਰੂਪ ਵਿੱਚ ਪਰਮੇਸ਼ਵਰ ਅਤੇ ਸਵਰਗ ਦੇ ਰਾਜ ਨੂੰ ਸੋਚੀਏ।